ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਸਾਰਿਆਂ ਦਾ? ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਤੇ ਕਰਦੇ ਆ ਜੀ ਅੱਜ ਦੀ ਵਲੌਗ ਦੀ ਸਟਾਰਟਿੰਗ, ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਸਭ ਵਧੀਆ ਹੋਣਗੇ। ਤੇ ਕੀਰਤ ਨਾ ਰੋਜ਼ ਹੀ ਮੈਨੂੰ ਕਹਿੰਦੀ, "ਮੰਮਾ, ਚਲੋ ਕੋਈ ਚੈਲੰਜ ਵਲੌਗ बनाते हैं, ਚਲੋ ਕੋਈ ਵਲੌਗ बनाते हैं, ਆਪ ਵੀਡੀਓ ਨਹੀਂ बनाते हो, ਆਪ बनाते ਹੋ।" ਕੀ ਵੀਡੀਓ ਬਣਾਵਾਂ ਫਿਰ? ਅੱਜ ਮੈਂ ਸੋਚਿਆ, ਮੈਨੂੰ ਸਾਰੇ ਪੁੱਛਦੇ ਹੀ, ਮੈਂ ਪਿੰਡ ਗਈ ਸੀ, ਕੜੀ ਬਣਾਈ ਸੀ, ਤੇ ਮੈਨੂੰ ਸਾਰੇ ਪੁੱਛਦੇ ਸੀ, "ਤੂੰ ਕਿੱਦਾਂ ਕੜੀ ਬਣਾਈ ਹੈ, ਬਹੁਤ ਟੇਸਟੀ ਹੈ।" ਅੱਜ ਮੈਂ ਕੜੀ ਬਣਾਉਣ ਲੱਗੀ ਹਾਂ ਤੇ ਮੈਂ ਕਿਹਾ ਚਲੋ ਫਿਰ ਅੱਜ ਮੈਂ ਵਲੌਗ ਵੀ ਬਣਾ ਲੈਂਦੀ ਹਾਂ ਨਾਲ ਹੀ। ਤੇ ਹਾਂਜੀ, ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕੜੀ ਕਿਸ ਤਰ੍ਹਾਂ ਬਣਾਉਂਦੀ ਹਾਂ। ਇਹ ਕਿਆ? ਤੇ ਹਾਂਜੀ, ਨਾਲ ਨਾਲ ਤੁਹਾਨੂੰ ਮੈਂ ਦਿਖਾਉਂਦੀ ਜਾਂਦੀ ਹਾਂ, ਨਾਲ ਨਾਲ ਬਣਾਉਂਦੀ ਜਾਂਦੀ ਹਾਂ। ਤੇ ਹਾਂਜੀ, ਕੜੀ 'ਚ ਮੈਂ ਪਾਣੇ ਆ ਪਕੌੜੇ, ਤੇ ਕੀਰਤ ਕਹਿੰਦੀ ਸੀ ਮੈਂ ਪਕੌੜੇ ਖਾਣੇ ਆ, ਤੇ ਮੈਂ ਕਿਹਾ ਚਲ ਫਿਰ ਪਕੌੜੇ ਪਾ ਹੀ ਲੈਂਦੀ ਹਾਂ, ਨਾਲੇ ਖਾ ਲੈਣਗੇ ਥੋੜ੍ਹੇ ਥੋੜ੍ਹੇ ਤੇ ਨਾਲੇ। ਤੇ ਮੈਂ ਇਹਦੇ 'ਚ ਸਿਰਫ ਆਲੂ ਔਰ ਪਿਆਜ਼ ਹੀ ਲਿਆ, ਕਿਉਂਕਿ ਮੇਰੇ ਕੋਲ ਇਸ ਟਾਈਮ ਇਹੀ ਆਲੂ ਔਰ ਪਿਆਜ਼ ਦੇ ਪਕੌੜੇ ਬਣਾਉਂਗੀ ਕੜੀ 'ਚ ਪਾਉਣ ਵਾਸਤੇ। ਤੇ ਇਹਦੇ 'ਚ ਪਾਇਆ ਬੇਸਨ, ਆਲੂ, ਪਿਆਜ਼ ਤੇ ਉੱਤੇ ਪਾਈ ਹੈ ਅਜਵਾਇਨ। ਹਾਂਜੀ, ਤੇ ਮੈਂ ਸਾਰੇ ਮਸਾਲੇ ਇਹਦੇ 'ਚ ਪਾ ਲਏ ਨੇ, ਨਮਕ, ਮਿਰਚ, ਹਲਦੀ, ਅੰਬਚੂਰ ਪਾਊਡਰ, ਪੁਦੀਨਾ, ਕੜੀ ਪੱਤਾ, ਸਾਰਾ ਕੁਝ ਮਤਲਬ ਮੈਂ ਪਾ ਲਿਆ ਇਹਦੇ 'ਚ। ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪਕੌੜੇ। ये किसने डाली है ਪੁੱਠੀ ਚੱਪਲ? ਪੁੱਠੀ ਬੈਲੀ ਡਾਲ ਲਈ ਬੇਟਾ। ਵੇ ਕਮਲਿਆ ਪੁੱਤਾ, ਉਹ ਪਹਿਲੇ ਪਹਿਲੇ ਇੱਕ ਵੀਡੀਓ ਸੀ, ਕਮਲਿਆ ਪੁੱਤਾ, ਚੱਪਲਾਂ ਸਿੱਧੀਆਂ ਪਾ ਲਿਆ ਕਰ, ਇਹ ਸਿੱਧੀਆਂ ਨਹੀਂ ਹੈ। <laughs> ਜੱਲੂ ਜੀ ਕੀ ਬਣੀ ਹੈ। ये क्यों डाली है? ਸਾਰਾ ਦਿਨ ਕਦੇ ਇਹ ਬੈਲੀ, ਕਦੇ ਉਹ, ਕਦੇ ਉਹ, ਕਦੇ ਉਹ, ਹੈ ਨਾ? ਹਾਂਜੀ, ਲੋ ਜੀ, ਪਕੌੜੇ ਸਾਡੇ ਹੋ ਗਏ ਰੈਡੀ। ਹਾਂਜੀ, ਤੇ ਇੱਧਰ ਬੈਠੇ ਜੱਜ ਸਾਹਿਬ ਪਕੌੜੇ ਟੇਸਟ ਕਰਨ ਵਾਸਤੇ, ਤੇ ਕਹਿੰਦੇ, "ਮੰਮਾ, मुंह में पानी आ रहा, जल्दी से पकौड़े दे दो मुझे।" ਟੇਸਟੀ ਹੈ ਜੱਜ ਸਾਹਿਬ? ਟੇਸਟੀ ਹੈ? ਠੀਕ ਹੈ। ਤੇ ਚਲੋ ਜੀ, ਆਪਾਂ ਅਗਲਾ ਪ੍ਰੋਸੀਜਰ। ਹਾਂਜੀ, ਤੇ ਮੈਂ ਲੈ ਲਿਆ ਅੱਧਾ ਕਿਲੋ ਦਹੀਂ ਤੇ ਚਾਰ ਚਮਚ ਬੇਸਨ, ਸਿਰਫ ਇਹ ਵਾਲੇ ਛੋਟੇ ਚਮਚ, ਚਾਰ ਚਮਚ ਬੇਸਨ ਪਾਣਾ ਮੈਂ, ਕਿਉਂਕਿ ਮੈਂ ਬੇਸਨ ਬਹੁਤ ਹੀ ਘੱਟ ਪਾਉਂਦੀ ਹਾਂ ਤੇ ਬੇਸਨ ਘੱਟ ਕਰ ਪਾਉਣ ਨਾਲ ਹੀ ਕੜੀ ਸਵਾਦ ਬਣਦੀ ਹੈ। ਦਹੀਂ ਜ਼ਿਆਦਾ ਪਾਉਣਾ ਚਾਹੀਦਾ। ਕਈ ਬੜੇ ਕਈ ਲੋਕ ਦੇਖੇ ਮੈਂ, ਬੇਸਨ ਬਹੁਤ ਜ਼ਿਆਦਾ ਪਾਉਂਦੇ ਕੜੀ 'ਚ, ਤੇ ਕੜੀ ਮਿੱਠੀ ਮਿੱਠੀ ਖਾਲੀ ਬੇਸਨ ਦਾ ਹੀ ਟੇਸਟ ਦਿੰਦੀ ਹੈ, ਉਹ ਕੜੀ ਨਹੀਂ ਸਵਾਦ ਬਣਦੀ। ਇਹ ਕੜੀ ਥੋੜ੍ਹੀ ਦਹੀਂ ਜ਼ਿਆਦਾ ਵਾਲੀ ਕੜੀ ਬਹੁਤ ਟੇਸਟੀ ਬਣਦੀ ਹੈ, ਤੇ ਹਮੇਸ਼ਾ ਦਹੀਂ ਜ਼ਿਆਦਾ ਤੇ ਬੇਸਨ ਥੋੜ੍ਹਾ ਜਿਹਾ ਪਾਇਆ ਕਰੋ, ਫਿਰ ਬਹੁਤ ਟੇਸਟੀ ਬਣੇਗੀ ਕੜੀ। ਹਾਂਜੀ, ਤੇ ਮੈਂ ਹਿੰਗ ਪਾਵਾਂਗੀ। ਸਾਰੇ ਜਣੇ ਨਾ ਥੋੜ੍ਹਾ ਜਿਹਾ ਮੇਥੇ ਪਾਉਂਦੇ ਆ ਵਿੱਚ, ਪਰ ਮੈਂ ਕੜੀ 'ਚ ਮੇਥੇ ਨਹੀਂ ਪਾਉਂਦੀ, ਪਤਾ ਨਹੀਂ ਕਿਉਂ, ਮੈਨੂੰ ਪਸੰਦ ਨਹੀਂ ਹੈ। ਤੇ ਸਾਰੇ ਪਾਉਂਦੇ ਆ ਵੈਸੇ, ਮੈਂ ਨਹੀਂ ਪਾਉਂਦੀ। ਪਹਿਲੇ ਮੈਂ ਥੋੜ੍ਹੀ ਜਿਹੀ ਹਿੰਗ ਪਾਈ ਹੈ, ਤੇ ਉਹਦੇ ਬਾਅਦ ਅਸੀਂ ਪਾਵਾਂਗੇ ਜੀਰਾ। ਇਹ ਵਾਲਾ ਇੱਕ ਸਪੂਨ ਜੀਰਾ ਪਾ ਲਿਆ ਮੈਂ। ਤੇ ਜਦੋਂ ਜੀਰਾ ਗਰਮ ਹੋ ਗਿਆ ਆਪਣਾ, ਫਿਰ ਅਸੀਂ ਪਾ ਲਾਂਗੇ ਪਿਆਜ਼। ਮੈਂ ਇੱਕ ਪਿਆਜ਼ ਕੱਟਿਆ ਸੀਗਾ, ਇੱਕ ਪਿਆਜ਼।
ਤੇ ਪਿਆਜ਼ ਨੂੰ ਭੁੰਨ ਕੇ ਤੇ ਅਸੀਂ ਪਾਵਾਂਗੇ ਲਸਣ। ਮੈਂ ਲਸਣ ਜ਼ਿਆਦਾ ਪਾਉਂਦੀ ਹੁੰਦੀ ਹਾਂ ਕੜੀ 'ਚ, ਤੇ ਕਿਉਂਕਿ ਟੇਸਟੀ ਬਣਦੀ ਹੈ ਲਸਣ ਨਾਲ। ਤੇ ਇਸ ਕਰਕੇ ਫਿਰ ਹੁਣ ਆਪਾਂ ਪਿਆਜ਼ ਲਾਲ ਕਰਕੇ ਲਸਣ ਪਾਵਾਂਗੇ, ਲਸਣ ਪਾ ਕੇ ਆਪਾਂ ਪਾਵਾਂਗੇ ਟਮਾਟਰ। ਕਿਰੂ, ਟਮਾਟਰ ਦੇ ਦੋ, ਟਮਾਟਰ ਦੇ ਦੋ।
नहीं दूंगी।
क्यों?
मैं लिया।
क्या करोगे इससे?
आ टमाटर बड़े बड़े।
कैसे बोलेगी, बता।
आ टमाटर बड़े बड़े।
ਹੁਣ ਇਹਨੇ ਵੀਡੀਓ ਦੇਖੀ ਆ ਟਮਾਟਰ ਬੜਾ ਮਜ਼ੇਦਾਰ, ਤੂੰ ਅੰਦਰੋਂ ਟਮਾਟਰ ਚੱਕ ਲਿਆਈ ਹੈ, ਮੈਂ ਸਬਜ਼ੀ 'ਚ ਪਾਉਣ ਵਾਸਤੇ ਕੱਢਿਆ ਸੀ। ਓਹੋ, ਗੰਦਾ ਕਾਕਾ ਹੈ ਤੂੰ। ਚੱਲ ਜਾ ਫਿਰ ਖੇਡ ਲੈ, ठीक है? पर खराब नहीं करना, ठीक है? टमाटर महंगे बहुत है, सब्जी में डालना है इसको। थोड़ी देर खेल के फ्रिज में रख देना, ਓਕੇ? ਤੇ ਹਾਂਜੀ, ਤੇ ਇਹਦੇ 'ਚ ਮੈਂ ਪਿਆਜ਼ ਤੇ ਲਸਣ ਭੁੰਨ ਲਿਆ ਸੀ, ਹੁਣ ਟਮਾਟਰ ਵੀ ਪਾਤਾ ਤੇ ਟਮਾਟਰ ਵੀ ਗਲ ਜਾਏਗਾ ਤੇ ਹੁਣ ਆਪਾਂ ਸਾਰੇ ਮਸਾਲੇ ਪਾ ਦਿੰਨੇ ਆ। ਹਾਂਜੀ, ਤੇ ਕੜੀ ਹੈ ਤੇ ਮੈਂ ਕੜੀ 'ਚ ਨਾ ਮੈਂ ਕੜੀ ਪੱਤਾ ਸੁਕਾ ਕੇ ਰੱਖਿਆ ਸੀ, ਖਤਮ ਹੋ ਗਿਆ ਸੀ, ਹੁਣ ਥੋੜਾ ਜਿਹਾ ਰਹਿ ਗਿਆ। ਮੈਂ ਹੁਣ ਇਹਦੇ 'ਚ ਥੋੜਾ ਜਿਹਾ ਕੜੀ ਪੱਤਾ ਵੀ ਪਾ ਲੈਂਦੀ ਹਾਂ ਤੇ ਇਹਦੇ ਨਾਲ ਵੀ ਟੇਸਟ ਆਉਂਦਾ ਥੋੜਾ ਜਿਹਾ। ਚੋਇਸ ਆਪਣੀ ਆਪਣੀ, ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ, ਜਿਹਦੇ ਕੋਲ ਹੈਗਾ ਪਾ ਲਓ, ਜਿਹਦੇ ਕੋਲ ਨਹੀਂ ਹੈ ਨਹੀਂ ਪਾਣਾ। ਤੇ ਇਹ ਕੁੜੀ ਬਹੁਤ ਰੌਲਾ ਪਾਉਂਦੀ ਹੈ, ਇਹਨੂੰ ਪਤਾ ਹੈ ਕਿ ਮੰਮੀ ਕੱਲੀ ਵੀਡੀਓ ਬਣਾ ਰਹੀ ਹੈ ਤੇ ਜਾਣ ਬੁੱਝ ਕੇ ਸ਼ੋਰ ਪਾਉਂਦੀ ਹੈ ਵਿੱਚ। ਇਹ ਦੇਖੋ, ਖਰਾਬ ਹੈ ਤੂੰ, ਖਰਾਬ ਹੈ ਲੜਕੀ। ਤੇ ਹਾਂਜੀ, ਆਪਣਾ ਮਸਾਲਾ ਮਸਾਲਾ ਹੋ ਗਿਆ ਰੈਡੀ ਕੜੀ ਦਾ। ਤੇ ਹੁਣ ਅਸੀਂ ਇਹਦੇ 'ਚ ਦਹੀਂ ਪਾਵਾਂਗੇ, ਮਤਲਬ ਜਿਹੜਾ ਮੈਂ ਦਹੀਂ ਤੇ ਬੇਸਨ ਕਰਕੇ ਰੱਖਿਆ ਸੀ, ਮੈਂ ਚੌਪਰ 'ਚ ਉਹ ਕਰ ਲਿਆ ਸੀਗਾ ਨਹੀਂ ਤੇ। ਔਰ ਫਿਰ ਕ- ਇਹ ਪਾ ਕੇ ਦਹੀਂ ਤੇ ਇਹਨੂੰ ਛੱਡਣਾ ਨਹੀਂ, ਬਸ ਇਹਨੂੰ ਹਿਲਾਉਂਦੇ ਰਹਿਣਾ, ਹਿਲਾਉਂਦੇ ਰਹਿਣਾ, ਹਿਲਾਉਂਦੇ ਰਹਿਣਾ। ਉਹ ਮੈਂ ਦਿਖਾਨੀ ਤੁਹਾਨੂੰ। ਤੇ ਹਾਂਜੀ, ਆਪਾਂ ਹੁਣ ਇਹ ਪਾ ਲਾਂਗੇ ਤੇ ਇਹਦੇ 'ਚ। ਤੇ ਇਹ ਬਹੁਤ ਹੀ ਜ਼ਿਆਦਾ ਮੋਟਾ ਜੇ, ਇਹਦੇ 'ਚ ਅਸੀਂ ਪਾਣੀ ਪਾਵਾਂਗੇ ਕਿਉਂਕਿ ਕੜੀ ਸਾਡੀ ਪਤਲੀ ਹੀ ਸਵਾਦ ਲੱਗਦੀ, ਜ਼ਿਆਦਾ ਵੀ ਪਤਲੀ ਨਾ ਹੋਏ ਤੇ ਜ਼ਿਆਦਾ ਵੀ ਮੋਟੀ ਨਾ ਹੋਏ। ਥੋੜੀ ਮੈਨੂੰ ਮੋਟੀ ਲੱਗ ਰਹੀ, ਮੈਂ ਥੋੜੀ ਹਜੇ ਗੜਕ ਪੈਣੀ ਹੈ ਨਾ ਇਹਦੇ 'ਚ, ਤੇ ਪਾਣੀ ਤਾਂ ਕਰਕੇ ਮੈਂ ਹੋਰ ਪਾ ਲਿਆ ਥੋੜਾ ਜਿਹਾ। ਤੇ ਹਾਂਜੀ, ਹੁਣ ਅਸੀਂ ਕੜੀ ਨੂੰ ਹਿਲਾਉਂਦੇ ਰਹਿਣਾ ਜਦ ਤੱਕ ਇਹਨੂੰ ਇਹਨੂੰ ਉਬਾਲਾ ਨਹੀਂ ਆਉਂਦਾ। ਤੇ ਜਦੋਂ ਬੋਇਲ ਹੋਣ ਲੱਗ ਜਾਏਗੀ, ਜਦੋਂ ਇਹਦੇ 'ਚ ਉਬਾਲਾ ਆ ਜਾਏਗਾ, ਤੇ ਫਿਰ ਇਹਨੂੰ ਅਸੀਂ ਛੱਡ ਦੇਣਾ, ਕਿਉਂਕਿ ਅਗਰ ਅਸੀਂ ਇਹਨੂੰ ਵਿੱਚੇ ਛੱਡਤਾ ਤੇ ਇਹ ਫਟ ਜਾਏਗੀ। ਇਸ ਕਰਕੇ ਅਸੀਂ ਹਿਲਾਉਂਦੇ ਰਹਿਣਾ, ਹਿਲਾਉਂਦੇ ਰਹਿਣਾ। ਜਦੋਂ ਗੜਕ ਪੈ ਗਈ ਤੇ ਆਪਾਂ ਇਹਨੂੰ ਛੱਡ ਦੇਣਾ, ਫਿਰ ਕੋਈ ਚੱਕਰ ਨਹੀਂ, ਬਣ ਗਈ ਕੜੀ ਸਾਡੀ। ਤੇ ਐਂਡ 'ਚ, ਜਮਾਂ ਐਂਡ 'ਚ ਪਾਵਾਂਗੇ ਅਸੀਂ ਪਕੌੜੇ। ਫਿਰ ਹੁਣ ਜਦੋਂ ਪੂਰੀ ਰੈਡੀ ਹੋ ਜਾਂਦੀ ਹੈ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਹਾਂਜੀ, ਦੇਖੋ ਜੀ, ਕੜੀ ਸਾਡੀ ਗੜਕ ਗਈ ਹੈ ਤੇ ਇਹ ਅਸੀਂ ਹੁਣ ਇਹਦੇ ਚ ਨਾਲ ਹੀ ਪਾ ਦਾਂਗੇ, ਪਕੌੜੇ ਪਾ ਦਾਂਗੇ, ਕਿਉਂਕਿ ਪਕੌੜੇ ਵੀ ਫਿਰ ਇਹਨੂੰ ਨਾ ਮਤਲਬ ਪਾਣੀ ਪੀਣਗੇ ਕੜੀ ਨੂੰ, ਕੜੀ ਨੂੰ ਪੀਣਗੇ, ਪਾਣੀ ਪੀਣਗੇ ਕੜੀ ਨੂੰ, ਤੇ ਕ- ਪਕੌੜੇ ਵੀ ਸੋਖ ਲੈਂਦੇ ਆ। ਤੇ ਇਸ ਕਰਕੇ ਫਿਰ ਅਸੀਂ ਹੁਣ ਪਕੌੜੇ ਪਾਤੇ ਆ। ਤੇ ਹਾਂਜੀ, ਸਾਡੀ ਕੜੀ ਹੋ ਗਈ ਹੈ ਡਨ। ਤੇ ਸਾਰੇ ਜਣੇ ਇਸ ਤਰ੍ਹਾਂ ਟਰਾਈ ਕਰਿਓ, ਬਹੁਤ ਹੀ ਸਵਾਦ ਬਣਦੀ ਹੈ। ਬਸ ਦਹੀਂ ਖੱਟਾ ਹੋਣਾ ਚਾਹੀਦਾ ਤੁਹਾਡਾ। ਅਗਰ ਦਹੀਂ ਖੱਟਾ ਨਾ ਹੋਏ ਤੇ ਵਿੱਚ ਤੁਸੀਂ ਅੰਬਚੂਰ ਪਾਊਡਰ ਪਾ ਲਿਆ ਕਰੋ ਥੋੜਾ ਜਿਹਾ, ਕਿਉਂਕਿ ਮਿੱਠੀ ਮਿੱਠੀ ਕੜੀ ਮੈਨੂੰ ਬਿਲਕੁਲ ਨਹੀਂ ਟੇਸਟ ਲੱਗਦੀ, ਬਾਕੀਆਂ ਨੂੰ ਲੱਗਦੀ ਹੋਏ ਤਾਂ ਮੈਂ ਕਹਿ ਨਹੀਂ ਸਕਦੀ। ਤੇ ਹਾਂਜੀ, ਤੇ ਚਲੋ ਜੀ, ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਥੋੜੀ ਠਹਿਰ ਕੇ, ਬੱਬੂ ਆਉਂਦੇ ਆ, ਫਿਰ ਉਹਨਾਂ ਨੂੰ ਟੇਸਟ ਕਰਾਵਾਂਗੇ। ਤੇ ਕਿਰਤ ਦੇ ਪਾਪਾ ਆ ਗਏ ਸੀ ਤੇ ਹੁਣ ਅਸੀਂ ਖਾਣ ਲੱਗੇ ਆ ਰੋਟੀ। ਤੇ ਕੜੀ ਹੋਏ ਤੇ ਨਾਲ ਚੌਲ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ? ਕਿਉਂ ਜੀ?
ਅੱਛਾ, ਕੜੀ ਚੌਲ ਬਣਾਏ ਹੋਏ ਆ। ਅਰੇ ਵਾਹ, ਕੀ ਬਾਤ ਹੈ!
ਅੱਜ ਬਣਾਏ ਕੜੀ ਚੌਲ। ਹਾਂ, ਤੁਸੀਂ ਕਿਹਾ ਸੀ ਨਾ ਕੜੀ ਚੌਲ ਬਣਾਈ, ਬਣਾਤੇ।
ਹਾਂ, ਮੈਂ ਕਿਹਾ ਠੀਕ ਹੈ, ਹੋਰ?
ਤੇ ਜਿਨ੍ਹਾਂ ਨੇ ਵੀ ਸਾਨੂੰ ਕਿਹਾ ਸੀ ਕੜੀ ਚੌਲ ਵਾਸਤੇ, ਮੇਰੀਆਂ ਚਾਚੀਆਂ ਨੇ ਕਿਹਾ ਸੀ, ਪਿੰਡ ਗਏ ਸੀ ਜਦੋਂ। ਤੇ ਹਾਂਜੀ ਜੀ, ਸਾਰੇ ਜਣੇ ਵਲੌਗ ਦੇਖਿਓ ਤੇ ਦੇਖਿਓ ਮੈਂ ਕੜੀ ਕਿੱਦਾਂ ਬਣਾਉਣੀ ਆ। ਤੇ ਸਾਰੇ ਜਣੇ ਵਲੌਗ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਚੈਨਲ ਨੂੰ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ।
ਕਰਿਆ ਕਰੋ ਕੋਈ, ਕਰਿਆ ਕਰੋ, ਕਰਿਆ ਕਰੋ। ਉਹ ਦੇਖੋ ਉਧਰ ਕੜੀ ਚੌਲ ਕਿੱਦਾਂ ਬਣਿਆ ਕੀਰਤ।
बहुत।
ਖਿਲਾਓ।
ਕਿਤਨੇ ਅੱਛੇ ਬਣੇ ਹੈ, ਕਿਤਨੇ ਅੱਛੇ ਬਣੇ ਹੈ, ਬਹੁਤ ਅੱਛੇ ਬਣੇ ਆ ਇਹ।
हाँ, बहुत अच्छे बने।
ਚਲੋ ਜੀ, ਚਲੋ ਬਾਕੀ ਮੈਂ ਫੁਲਕਾ ਵੀ ਬਣਾਇਆ ਤੇ ਸਬਜ਼ੀਆਂ ਵੀ ਬਣਾਈਆਂ ਤੇ ਤੁਹਾਡੇ ਵਾਸਤੇ ਪਕੌੜੇ ਵੀ ਪਏ ਨੇ ਅਜੇ।
ਹੂੰ। ਯਮੀ। ਅਰੇ ਵਾਹ, ਕੀ ਬਾਤ ਨੇ, ਅੱਜ ਇਤਨਾ ਕੁਝ ਖਾਣੇ ਲਈ।
ਉਹਦਾ ਪਰਸ ਟੰਗ ਕੇ ਅਗਲੀ ਨੇ ਰੋਟੀ ਖਾਣੀ ਹੈ।
ਹੂੰ।
ਹਾਂਜੀ, ਤੇ ਮਿਲ ਜਾਣੀ ਨੈਕਸਟ ਵਲੌਗ ਚ। ਬਾਏ।
ਬਾਏ।